ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ Japjisahib ਦੀ ਪੰਜਵੀਂ Paudi ਤੇ ਵਿਚਾਰ ਕਰਾਂਗੇ ਤੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਗੁਰੂ ਨਾਨਕ ਦੇਵ ਜੀ ਉਸ ਸੱਚੇ ਪਿਤਾ ਪਰਮਾਤਮਾ ਦੀਆਂ ਵਡਿਆਈਆਂ ਦਾ ਕਿਵੇਂ ਵਰਣਨ ਕਰਦੇ ਨੇ। ਬਾਬਾ ਜੀ ਕਹਿੰਦੇ, ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਭਾਵ ਨਾ ਉਹ ਥਾਪਿਆ ਜਾਂਦਾ, ਨਾ ਉਹ ਕੀਤਾ ਜਾਂਦਾ, ਉਹ ਤਾਂ ਆਪਣੇ ਆਪ ਤੋਂ ਹੀ ਪ੍ਰਕਾਸ਼ਿਤ ਹੈ, ਸਵੈ ਭੰਗ ਹੈ। ਜਿਵੇਂ ਕਿ ਇੱਕ ਗੁਰੂ ਆਪਣੇ ਚੇਲੇ ਨੂੰ ਆਪਣੀ ਗੁਰਗੱਦੀ ਤੇ ਬਿਠਾ ਕੇ ਉਸ ਨੂੰ ਉੱਥੇ ਥਾਪ ਦਿੰਦਾ ਹੈ ਤੇ ਜਾਂ ਮਾਂ-ਬਾਪ ਦੇ ਦੁਆਰਾ ਇੱਕ ਬੱਚਾ ਪੈਦਾ ਕੀਤਾ ਜਾਂਦਾ ਹੈ, ਉਸ ਤਰ੍ਹਾਂ ਵਾਹਿਗੁਰੂ ਸੱਚੇ ਪਿਤਾ ਪਰਮਾਤਮਾ ਦਾ ਨਾ ਕੋਈ ਮਾਂ-ਬਾਪ ਹੈ ਤੇ ਨਾ ਕੋਈ ਗੁਰੂ। ਭਾਵ ਨਾ ਉਹ ਥਾਪਿਆ ਗਿਆ, ਨਾ ਪੈਦਾ ਕੀਤਾ ਗਿਆ, ਉਹ ਤਾਂ ਆਪਣੇ ਆਪ ਤੋਂ ਆਪ ਹੀ ਬਣਿਆ ਹੈ। ਸੋ ਇੱਥੇ ਬਾਬਾ ਜੀ ਕਹਿਣਾ ਚਾਹੁੰਦੇ ਆ ਕਿ ਉਸ ਤੋਂ ਉੱਪਰ ਕੁਛ ਵੀ ਨਹੀਂ, ਨਾ ਉਸ ਦਾ ਕੋਈ ਮਾਂ-ਬਾਪ, ਨਾ ਉਸ ਦਾ ਕੋਈ ਗੁਰੂ, ਕਿ ਉਹ ਮੁੱਢ ਹੈ। ਅੱਗੇ ਬਾਬਾ ਜੀ ਕਹਿੰਦੇ, ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ।
ਜਿਨ ਸੇਵਿਆ, ਸੇਵਿਆ ਦਾ ਮਤਲਬ ਸਿਮਰਿਆ। ਬਾਬਾ ਜੀ ਕਹਿੰਦੇ ਨੇ ਜੋ ਉਸ ਨੂੰ ਸਿਮਰਦੇ ਹਨ ਉਹਨਾਂ ਨੂੰ ਹੀ ਮਾਣ ਮਿਲਦਾ ਹੈ। ਭਾਵ ਜੋ ਉਸ ਨੂੰ ਸੇਵਦੇ ਨੇ ਉਹ ਮਾਣ ਪ੍ਰਾਪਤ ਕਰਦੇ ਨੇ ਇਸ ਸੰਸਾਰ ਵਿੱਚ ਵੀ ਤੇ ਪਰਲੋਕ ਵਿੱਚ ਵੀ। ਨਾਨਕ ਗਾਵੀਐ ਗੁਣੀ ਨਿਧਾਨ। ਨਿਧਾਨ, ਨਿਧਾਨ ਦਾ ਮਤਲਬ ਖਜ਼ਾਨਾ। ਸੋ ਗੁਣੀ ਨਿਧਾਨ, ਗੁਣਾਂ ਦਾ ਖਜ਼ਾਨਾ। ਬਾਬਾ ਜੀ ਕਹਿੰਦੇ ਨੇ, ਹੇ ਨਾਨਕ, ਅਸੀਂ ਉਸ ਦੇ ਗੁਣ ਗਾਈਏ ਜਿਸ ਦੇ ਕੋਲ ਗੁਣਾਂ ਦਾ ਖਜ਼ਾਨਾ ਹੈ। ਗਾਵੀਐ ਸੁਣੀਐ ਮਨ ਰਖੀਐ ਭਾਉ। ਭਾਵ ਮਨ ਵਿੱਚ ਪੂਰਾ ਪ੍ਰੇਮ ਰੱਖ ਕੇ, ਭਾਵ ਰੱਖ ਕੇ ਗਾ ਤੇ ਜੋ ਗਾ ਰਿਹਾ ਹੈ ਉਸ ਨੂੰ ਪੂਰੇ ਦਿਲ ਤੋਂ ਸੁਣ। ਦੁੱਖ ਪਰਹਰ ਸੁਖ ਘਰ ਲੈ ਜਾਏ। ਪਰਹਰ ਮਤਲਬ ਦੂਰ ਕਰ ਦੇਣਾ। ਬਾਬਾ ਜੀ ਕਹਿੰਦੇ ਨੇ ਉਹ ਪਰਮਾਤਮਾ ਤੇਰੇ ਮਨ ਦੇ ਸਾਰੇ ਦੁੱਖਾਂ ਦਾ ਨਾਸ਼ ਕਰ ਦੇਵੇਗਾ, ਉਹਨਾਂ ਨੂੰ ਦੂਰ ਕਰ ਦੇਵੇਗਾ ਤੇ ਤੇਰੇ ਦਿਲ ਦੇ ਘਰ ਦੇ ਵਿੱਚ, ਤੇਰੇ ਹਿਰਦੇ ਘਰ ਦੇ ਵਿੱਚ ਆਤਮਿਕ ਸੁੱਖਾਂ ਦਾ ਵਾਸ ਹੋ ਜਾਵੇਗਾ। ਗੁਰਮੁਖ ਨਾਦੰਗ ਗੁਰਮੁਖ ਵੇਦੰਗ ਗੁਰਮੁਖ ਰਹਿਆ ਸਮਾਈ। ਇੱਥੇ ਗੁਰਮੁਖ ਦਾ ਅਰਥ ਓੰਕਾਰ ਪਰਮਾਤਮਾ, ਤੇ ਇੱਥੇ ਬਾਬਾ ਜੀ ਕਹਿੰਦੇ ਹਨ ਉਹ ਨਾਦ ਰੂਪ ਹੋ ਕੇ ਸਾਰਿਆਂ ਵਿੱਚ ਵੱਜ ਰਿਹਾ ਹੈ। ਘਟ ਘਟ ਵਾਜੇ ਨਾਦ। ਨਾਦ ਹੁੰਦੀ ਹੈ ਅਨਹਦ ਧੁਨੀ ਤੇ ਇਸ ਦੀ ਆਵਾਜ਼ ਸੁਣਦੀ ਹੈ ਗੁਰੂ ਦੇ ਬਹੁਤ ਹੀ ਕਰੀਬੀਆਂ ਨੂੰ, ਜੋ ਉਸ ਨਾਲ ਇੱਕ ਮਿੱਕ ਹੋ ਜਾਂਦੇ ਹਨ। ਗੁਰਮੁਖ ਵੇਦੰਗ, ਵੇਦ ਦਾ ਅਰਥ ਹੈ ਗਿਆਨ ਤੇ ਉਹ ਪਰਮਾਤਮਾ ਹੀ ਗਿਆਨ ਹੈ। ਸੋ ਗੁਰਮੁਖ ਨਾਦੰਗ ਗੁਰਮੁਖ ਵੇਦੰਗ, ਗੁਰਮੁਖ ਪਰਮਾਤਮਾ ਹੀ ਨਾਦ ਹੈ, ਪਰਮਾਤਮਾ ਹੀ ਗਿਆਨ ਹੈ। ਗੁਰਮੁਖ ਰਹਿਆ ਸਮਾਈ, ਭਾਵ ਉਹੀ ਘਟ ਘਟ ਵਿੱਚ ਸਮਾਇਆ ਹੈ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਈਸ਼ਰ ਸ਼ਿਵ ਜੀ ਦਾ ਅਵਤਾਰ ਹੈ ਤੇ ਗੋਰਖ ਵਿਸ਼ਨੂੰ ਦਾ। ਤੇ ਫਿਰ ਬਾਬਾ ਜੀ ਕਹਿੰਦੇ ਨੇ ਕਿ ਗੁਰੂ ਹੀ ਮੇਰਾ ਸ਼ਿਵ ਹੈ, ਗੁਰੂ ਹੀ ਮੇਰਾ ਸ਼ਿਵ ਹੈ, ਗੁਰੂ ਹੀ ਮੇਰਾ ਵਿਸ਼ਨੂੰ ਤੇ ਗੁਰੂ ਹੀ ਮੇਰਾ ਬ੍ਰਹਮਾ ਹੈ ਤੇ ਗੁਰੂ ਹੀ ਮੇਰੀ ਮਾਂ ਪਾਰਵਤੀ ਹੈ। ਸਭ ਕੁਛ ਉਹੀ ਹੈ, ਬਸ ਸਭ ਉਸ ਦੇ ਹੀ ਨਾਮ ਹਨ।
ਜੇ ਹਉ ਜਾਣਾ ਆਖਾ ਨਾਹੀ ਕਹਿਣਾ ਕਥਨ ਨਾ ਜਾਈ। ਕਹਿੰਦੇ ਵੈਸੇ ਤਾਂ ਨਾਮੁਮਕਿਨ ਹੈ, ਪਰ ਫਿਰ ਵੀ ਜੇ ਹਉ ਜਾਣਾ, ਭਾਵ ਮੈਂ ਜਾਣ ਵੀ ਜਾਵਾਂ ਕਿ ਮਾਲਕ ਕੀ ਚੀਜ਼ ਹੈ, ਪੂਰਾ ਜਾਣ ਵੀ ਜਾਵਾਂ, ਤਾਂ ਫਿਰ ਵੀ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਕਹਿਣਾ ਕਥਨ ਨਾ ਜਾਈ, ਸ਼ਬਦਾਂ 'ਚ ਉਸ ਨੂੰ ਕਦੇ ਪਰੋਇਆ ਜਾ ਹੀ ਨਹੀਂ ਸਕਦਾ, ਕਦੇ ਕੋਈ ਬਿਆਨ ਕਰਕੇ ਦੱਸ ਹੀ ਨਹੀਂ ਸਕੇਗਾ ਉਸ ਦੀ ਵਿਸ਼ਾਲਤਾ ਨੂੰ, ਉਸ ਦੀ ਮਹਿਮਾ ਨੂੰ। ਗੁਰਾ ਇੱਕ ਦੇਹ ਬੁਝਾਈ, ਭਾਵ ਵਾਹਿਗੁਰੂ ਨੇ ਮੈਨੂੰ ਇਹ ਗੱਲ ਸਮਝਾ ਦਿੱਤੀ ਹੈ। ਕਿਹੜੀ ਗੱਲ? ਕਿ ਸਭਨਾ ਜੀਆ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਭਾਵ ਜਿਹੜਾ ਸਭਨਾ ਜੀਆਂ ਨੂੰ ਰੁਜ਼ਗਾਰ ਦਿੰਦਾ ਹੈ, ਸਭਨਾ ਜੀਆਂ ਦਾ ਦਾਤਾ ਹੈ, ਉਹ ਮੈਨੂੰ ਕਦੇ ਵਿਸਰ ਨਾ ਜਾਵੇ, ਭਾਵ ਮੈਨੂੰ ਕਦੇ ਭੁੱਲੇ ਨਾ। ਸੋ ਮੈਂ ਵਿਸਰ ਨਾ ਜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਕੱਲ੍ਹ ਨੂੰ ਮਿਲਾਂਗੇ ਛੇਵੀਂ Paudi ਦੀ ਵਿਆਖਿਆ ਦੇ ਨਾਲ। ਵਾਹਿਗੁਰੂ ਜੀ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ।